ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਪੁਰਤਗਾਲ ਦੇ ਵਿੱਚ ਸਭ ਤੋਂ ਜ਼ਿਆਦਾ ਹੁਣ ਕਮੈਂਟ ਤੇ ਸਭ ਤੋਂ ਜ਼ਿਆਦਾ ਸਵਾਲ ਇੱਕੇ ਗੱਲ ਨੂੰ ਲੈ ਕੇ ਪੁੱਛਿਆ ਜਾਂਦਾ ਕਿ ਭਾਜੀ, SIS ਦਾ ਕੀ ਬਣੇਗਾ? ਜਿਹੜੇ ਲੋਕਾਂ ਨੂੰ ਕੰਟਰੀ ਆਊਟ ਮਿਲੇ ਹੋਏ ਆ, ਸੋ ਉਹਨਾਂ ਦੇ ਲਈ ਕੀ ਅਪਡੇਟ ਆ, ਕਿ ਉਹਨਾਂ ਨੂੰ ਹੁਣ ਅਰੈਸਟ ਕੀਤਾ ਜਾਵੇਗਾ ਜਾਂ ਫਿਰ ਉਹਨਾਂ ਨੂੰ ਕੰਟਰੀ ਤੋਂ ਡਿਪੋਰਟ ਕੀਤਾ ਜਾਵੇਗਾ ਜਾਂ ਫਿਰ ਉਹਨਾਂ ਨੂੰ ਕਾਰਡ ਮਿਲਣਗੇ? ਸੋ ਉਹਦੇ ਬਾਰੇ ਆਪਾਂ ਤੁਹਾਡੇ ਨਾਲ ਗੱਲ ਕਰਨੀ ਅੱਜ। ਉਸ ਤੋਂ ਵੀ ਬਾਅਦ ਇੱਕ ਹੋਰ ਹੁਣ ਨਵਾਂ ਕਮੈਂਟ ਸਭ ਤੋਂ ਜ਼ਿਆਦਾ ਪੁੱਛਿਆ ਜਾ ਰਿਹਾ, ਸਭ ਤੋਂ ਜ਼ਿਆਦਾ ਸਵਾਲ ਇਹੀ ਪੁੱਛਿਆ ਜਾ ਰਿਹਾ ਕਿ ਭਾਜੀ, ਇਮੀਗ੍ਰੇਸ਼ਨ ਓਪਨ ਹੋਵੇਗੀ ਹੁਣ ਪੁਰਤਗਾਲ ਦੀ, ਕੀ ਹੋ ਰਹੀ ਹੈ ਇਮੀਗ੍ਰੇਸ਼ਨ ਓਪਨ? ਸੋ ਇਹਦੇ ਬਾਰੇ ਆਪਾਂ ਤੁਹਾਨੂੰ ਜਾਣੂ ਕਰਵਾਉਂਦੇ ਆ, ਇਹਦੇ ਬਾਰੇ ਆਪਾਂ ਤੁਹਾਡੇ ਨਾਲ ਵਿਸਤਾਰ ਦੇ ਵਿੱਚ ਗੱਲਬਾਤ ਕਰਾਂਗੇ। ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ, ਸੋ ਪਲੀਜ਼ ਪਲੀਜ਼ ਰਿਕੁਐਸਟ ਆ ਸਾਰੇ ਭਰਾਵਾਂ ਨੂੰ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ SIS ਦੀ। ਤੋਂ ਮੈਂ ਹਰ ਇੱਕ ਵੀਡੀਓ ਦੇ ਤਕਰੀਬਨ ਤਕਰੀਬਨ ਤੁਹਾਨੂੰ ਦੱਸ ਹੀ ਦਿੰਦਾ ਹੁੰਦਾ ਜੋ ਵੀ ਅਪਡੇਟ ਆਉਂਦੀ ਆ, ਪਰ ਫਿਰ ਹੁਣ ਵੀ ਬਹੁਤ ਜ਼ਿਆਦਾ ਕਮੈਂਟ ਇਹੀ ਚੀਜ਼ ਨੂੰ ਲੈ ਕੇ ਆਏ ਹੋਏ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਆਈਮਾ ਦੇ ਵਿੱਚ ਸਭ ਤੋਂ ਪਹਿਲਾਂ ਕੰਮ ਚੱਲਦਾ ਪਿਆ ਸੀਗਾ ਫਿੰਗਰਾਂ ਦਾ, ਤਕਰੀਬਨ ਤਕਰੀਬਨ ਸਾਰਾ ਕੁਝ ਕਲੀਅਰ ਹੋ ਗਿਆ। ਹੁਣ ਥੋੜੇ ਬਹੁਤ ਲੋਕ ਰਹਿ ਗਏ ਆ ਜਿਨ੍ਹਾਂ ਦੇ ਹਜੇ ਤੱਕ ਕਾਰਡ ਨਹੀਂ ਆਏ। ਸੋ ਉਹਨਾਂ ਦੇ ਵੀ ਕਾਰਡ ਈਮੇਲਾਂ ਆਈਮਾ ਕਰਨੀਆਂ ਸਟਾਰਟ ਕਰ ਦਿੱਤੀਆਂ, ਜਿਨ੍ਹਾਂ ਦੇ ਕਾਰਡ ਰਿਸੀਵ ਨਹੀਂ ਸੀ ਹੋਏ, ਵਾਪਸ ਚਲੇ ਗਏ ਸੀ। ਤੇ ਬਾਕੀ ਵੀ ਮੈਂ ਪਹਿਲਾਂ ਵੀ ਵੀਡੀਓ ਅਪਲੋਡ ਕੀਤੀ ਸੀ, ਪਹਿਲਾਂ ਵੀ ਭਰਾਵਾਂ ਦੇ ਬਹੁਤ ਜਿਨ੍ਹਾਂ ਦੇ 15 15, 16 16 ਮਹੀਨੇ ਹੋ ਗਏ ਬਾਇਓਮੈਟ੍ਰਿਕ, ਸੋ ਉਹਨਾਂ ਦੇ ਵੀ ਕਾਰਡ ਰਿਸੀਵ ਹੋਣਾ ਸਟਾਰਟ ਹੋ ਗਏ। ਸੋ ਕੰਟਰੀ ਆਊਟ ਵੀ ਨਾਲ ਦੀ ਨਾਲ ਆ ਰਿਹਾ, ਪਰ ਤੁਹਾਨੂੰ ਇੱਕ ਵਜ੍ਹਾ ਦਿੱਤੀ ਜਾਂਦੀ ਹੈ ਜਦੋਂ ਕੰਟਰੀ ਆਊਟ ਆਉਂਦਾ ਕਿ ਤੁਹਾਡਾ ਇਸ ਫਾਲਤੇ ਦੀ ਵਜ੍ਹਾ ਤੋਂ ਕੰਟਰੀ ਆਊਟ ਆਇਆ। ਸੋ ਉਹ ਫਾਲਤੇ ਵੀ ਆਪਣੇ ਕੰਪਲੀਟ ਕਰਕੇ ਤੁਸੀਂ ਕੰਟਰੀ ਆਊਟ ਤੁੜਾ ਸਕਦੇ ਆ ਤੇ ਉਸ ਫਾਲਤੇ ਨੂੰ ਕਲੀਅਰ ਕਰਕੇ ਤੁਸੀਂ ਆਪਣਾ ਕਾਰਡ ਵੀ ਲੈ ਸਕਦੇ। ਇਹ ਸਾਰਾ ਕੁਝ ਤੁਹਾਨੂੰ ਸਾਰਾ ਕੁਝ ਪਤਾ ਹੀ ਆ, ਪਹਿਲਾਂ ਵੀ ਮੈਂ ਸਾਰੀਆਂ ਇਸ ਬਾਰੇ ਵੀਡੀਓਜ਼ ਬਣਾ ਕੇ ਰੱਖੀਆਂ ਹੋਈਆਂ। ਸੋ ਸਭ ਤੋਂ ਲਾਸਟ ਦੇ ਵਿੱਚ ਗੱਲ ਬਚਦੀ ਆ ਕਿ SIS ਵਾਲਿਆਂ ਦੇ ਬਈ। ਹੁਣ ਭਰਾ ਆਪਣੇ 14,000 ਦੇ ਲਗਭਗ ਆ ਜਿਹੜੇ ਇਕੱਲੇ ਇੰਡੀਅਨ ਆ, ਤੇ ਉਹਨਾਂ ਵਿੱਚ ਵੱਡੀ ਗਿਣਤੀ ਦੇ ਵਿੱਚ ਆਪਣੇ ਪੰਜਾਬੀ ਭਰਾ ਹੈ। ਸੋ ਉਹਨਾਂ ਨੂੰ ਹੁਣ ਟੈਨਸ਼ਨ ਇਹੀ ਚੀਜ਼ ਦੀ ਪਈ ਹੋਈ ਹੈ ਕਿ SIS ਦਾ ਕਲੀਅਰ ਹੋਵੇਗਾ ਜਾਂ ਨਹੀਂ ਹੋਵੇਗਾ, ਕਿਉਂਕਿ ਪੁਲਿਸ ਨੇ ਪਹਿਲਾਂ ਸਖਤੀ ਵੀ ਬਹੁਤ ਜ਼ਿਆਦਾ ਵਧਾਈ ਹੋਈ ਸੀ, GNR ਦੇ ਛਾਪੇ ਵੀ ਹੋ ਰਹੇ ਤੇ ਰੇਡਾਂ ਵੀ ਹੋ ਰਹੀਆਂ ਸੀ, ਬਹੁਤ ਭਰਾਵਾਂ ਨੂੰ ਡਿਟੇਨ ਕੀਤਾ ਜਾ ਰਿਹਾ ਸੀਗਾ। ਤੇ ਹੁਣ ਇਸ ਟਾਈਮ ਦੇ ਉੱਪਰ ਥੋੜੀ ਜਿਹੀ ਖਾਮੋਸ਼ੀ ਆ, ਸ਼ਾਂਤੀ ਆ। ਤੇ ਇਹਦੇ ਬਾਰੇ ਆਪਾਂ ਇੱਕ ਪਹਿਲਾਂ ਵੀ ਵੀਡੀਓ ਕੀਤੀ ਸੀ ਕਿ ਇੱਕ ਭਰਾ ਨੂੰ ਆਈਮਾ ਦੇ ਵਿੱਚ ਕਿਹਾ ਸੀਗਾ, ਤੁਸੀਂ ਚੁੱਪਚਾਪ ਆਪਣਾ ਕੰਮ ਕਰਦੇ ਰਹੋ, ਤੁਹਾਨੂੰ ਕਾਰਡ ਬਹੁਤ ਜਲਦ ਮਿਲਣਗੇ। ਸੋ ਐਸੇ ਦੇ ਤਹਿਤ ਹੁਣ ਜਿੰਨੇ ਆਪਣੇ ਭਰਾ ਇੱਕ ਨੂੰ ਡਿਟੇਨ ਕੀਤਾ ਸੀਗਾ ਕਿ ਉਹਨੂੰ SIS ਦਾ ਫਾਲਤਾ ਆਇਆ ਦਾ ਕੰਟਰੀ ਆਊਟ ਮਿਲਿਆ ਸੀ, ਉਹਨੂੰ ਕੋਰਟ ਦੇ ਵਿੱਚ ਲੈ ਕੇ ਗਿਆ, ਕੋਰਟ ਦੇ ਵਿੱਚ ਉਸ ਦਾ ਪਹਿਲਾਂ ਹੀ ਕੇਸ ਚੱਲਦਾ ਪਿਆ ਸੀਗਾ। ਸੋ ਜੱਜ ਨੇ ਉਹਨੂੰ ਬਰੀ ਕਰ ਦਿੱਤਾ, ਬਾਹਰ ਕੱਢ ਦਿੱਤਾ ਕਿ ਤੁਸੀਂ ਇਹਨੂੰ ਅਰੈਸਟ ਨਹੀਂ ਕਰ ਸਕਦੇ, ਨਹੀਂ ਡਿਟੇਨ ਕਰ ਸਕਦੇ, ਨਾ ਹੀ ਇਹਨੂੰ ਡਿਪੋਰਟ ਕਰ ਸਕਦੇ ਆ। ਸੋ ਇਹਨੂੰ ਕੰਮ ਕਰਨ ਦਾ ਹੱਕ ਆ ਜਦੋਂ ਤੱਕ ਇਹਦਾ ਕੇਸ ਚੱਲਦਾ ਪਿਆ। ਸੋ ਇਹ ਕੰਮ ਕਰੇਗਾ ਤੇ ਬਹੁਤ ਜਲਦ ਮੇਬੀ ਇਹਨੂੰ ਕਾਰਡ ਵੀ ਇਸ਼ੂ ਕਰਨਾ ਪਵੇਗਾ, ਕੋਰਟ ਨੇ ਇਹ ਗੱਲ ਕਹੀ ਸੀਗੀ। ਸੋ ਇੱਕ ਮੈਂ ਵੀਡੀਓ ਹੋਰ ਵੀ ਦੇਖੀ ਸੀ ਕਿ ਆਪਣੇ ਭਾਊ ਜਿਹੜੇ ਵੀਰ ਆ, ਉਹ ਮੂਹਰੇ ਹੋਏ ਹੋਏ ਆ SIS ਦੇ ਮੁੱਦੇ ਤੇ। ਸੋ ਉਹਨਾਂ ਨੇ ਵੀ ਇਹ ਵੀਡੀਓ ਪਾ ਕੇ ਤੁਹਾਡੇ ਨਾਲ ਇਹ ਸਟੋਰੀ ਸ਼ੇਅਰ ਕੀਤੀ ਸੀਗੀ ਕਿ ਇੱਕ ਭਰਾ ਨੂੰ ਹੁਣ ਕੋਰਟ ਦੇ ਵਿੱਚ ਪੇਸ਼ ਕੀਤਾ ਸੀਗਾ, ਪਰ ਕੋਰਟ ਨੇ ਸਾਫ਼-ਸਾਫ਼ ਇਹ ਮਨਾ ਕਰ ਦਿੱਤਾ ਕਿ ਤੁਸੀਂ ਕਿਸੇ ਨੂੰ ਡਿਟੇਨ ਨਹੀਂ ਕਰ ਸਕਦੇ। ਸੋ ਇਹ ਇੱਕ ਤੁਹਾਡੇ ਲਈ ਸੁੱਖ ਦਾ ਸਾਹ ਹੈ, ਕਿਉਂਕਿ ਬਹੁਤ ਭਰਾ ਤਾਂ ਐਸੇ ਗੱਲ ਤੋਂ ਡਰੇ ਹੋਏ ਸੀਗੇ ਕਿ ਸਾਨੂੰ SIS ਦੇ ਫਾਲਤੇ ਆ ਔਰ ਕੰਟਰੀ ਆਊਟ ਮਿਲਿਆ ਹੋਇਆ।
ਇਹ ਨਾ ਹੋਵੇ ਕਿ ਸਾਨੂੰ ਡਿਟੇਨ ਕਰ ਲਿੱਤਾ ਜਾਵੇ ਔਰ ਸਾਨੂੰ ਡਿਪੋਰਟ ਕਰ ਦਿੱਤਾ ਜਾਵੇ। ਸੋ ਇਸ ਤਰ੍ਹਾਂ ਦੀ ਹਜੇ ਤੱਕ ਕੋਈ ਗੱਲਬਾਤ ਨਹੀਂ ਹੈਗੀ, ਨਾ ਹੀ ਤੁਹਾਨੂੰ ਡਿਟੇਨ ਕੀਤਾ ਜਾਵੇਗਾ ਤੇ ਨਾ ਹੀ ਤੁਹਾਨੂੰ ਡਿਪੋਰਟ ਕੀਤਾ ਜਾਵੇਗਾ। ਹਾਂ, ਤੁਹਾਡਾ ਕੇਸ ਲੱਗਾ ਹੋਣਾ ਚਾਹੀਦਾ। ਇਹ ਨਹੀਂ ਹੈਗਾ ਕਿ ਤੁਸੀਂ ਨਾ ਕੋਈ ਕੇਸ ਕੀਤਾ, ਨਾ ਕੋਈ ਲਾਇਰ ਕੀਤਾ ਹੋਇਆ ਔਰ ਤੁਹਾਨੂੰ ਕੰਟਰੀ ਆਊਟ ਮਿਲਿਆ ਹੋਇਆ, ਸੋ ਤੁਹਾਨੂੰ ਫਿਰ ਪ੍ਰੋਬਲਮ ਆ ਸਕਦੀ ਆ। ਬਾਕੀ ਹੋਪ ਇਹ ਆ ਕਿ ਬਹੁਤ ਜਲਦ ਹੁਣ SIS ਵਾਲਿਆਂ ਦੇ ਉੱਪਰ ਗੱਲਬਾਤ ਹੋਵੇਗੀ ਤੇ ਉਹਨਾਂ ਦੇ ਮੁੱਦਿਆਂ ਦੇ ਉੱਪਰ, ਉਹਨਾਂ ਦੇ ਜਿਹੜੇ ਹੁਣ ਬੈਕਲੌਗ ਲੱਗਾ 14-15 ਹਜ਼ਾਰ ਆਪਣੇ ਇੰਡੀਅਨ ਹੈਗੇ ਆ, ਤਾਂ ਉਹਦੇ ਨੂੰ ਵੀ ਕਾਰਡ ਰਿਸੀਵ ਹੋਣਗੇ। ਤੇ ਹਾਲਾਂਕਿ ਇਹ 30-35 ਦੇ ਆਸ-ਪਾਸ ਅਗਰ ਸਾਰਿਆਂ ਨੂੰ ਦੇਖਿਆ ਜਾਵੇ, ਪਰ ਆਪਾਂ ਗੱਲ ਕਰਦੇ ਆ ਸਿਰਫ ਸਿਰਫ ਇੰਡੀਅਨ ਦੀ, ਬਾਕੀ ਹੋਰ ਵੀ ਪਾਕਿਸਤਾਨੀ ਵੀ ਹੈਗੇ ਆ, ਬੰਗਾਲੀ ਵੀ ਹੈਗੇ ਆ, ਨੇਪਾਲੀ ਵੀ ਹੈਗੇ ਆ। ਬਹੁਤ ਹੀ ਲੋਕਾਂ ਨੂੰ ਇਹ ਚੀਜ਼ਾਂ ਕੰਟਰੀ ਆਊਟ ਆਇਆ ਹੋਇਆ ਔਰ ਇਹਨਾਂ ਨੂੰ SIS ਦੇ ਫਾਲ ਤੇ ਆਇਆ ਹੋਇਆ। ਪਰ ਪੰਜਾਬੀਆਂ ਲਈ ਇਹ ਇੱਕ ਗੁੱਡ ਨਿਊਜ਼ ਆ, ਇੱਕ ਸੁਨਹਿਰੀ ਮੌਕਾ ਕਿ ਸ਼ਾਇਦ ਹੁਣ ਤੁਹਾਨੂੰ ਬਹੁਤ ਜਲਦ ਕਾਰਡ ਮਿਲਣਗੇ। ਮੈਂ ਅਰਦਾਸ ਕਰਦਾ ਰੱਬ ਅੱਗੇ ਕਿ ਰੱਬਾ ਬਹੁਤ ਜਲਦ ਭਰਾਵਾਂ ਦੀ ਸੁਣ ਲਈਂ, ਕਿਉਂਕਿ ਬਹੁਤ ਟਾਈਮ ਤੋਂ ਵਿਚਾਰੇ ਬੈਠੇ ਇੱਥੇ ਮਿਹਨਤ ਕਰ ਰਹੇ ਆ, ਕੋਈ ਗਲਤੀ ਨਹੀਂ ਕੀਤੀ ਸੀ ਇਹਨਾਂ ਨੇ। ਇਹ ਏਜੰਟਾਂ ਦੇ ਚੱਕਰਾਂ 'ਚ ਆ ਕੇ ਇਹਨਾਂ ਨੇ ਬਾਰਡਰ ਕ੍ਰਾਸ ਕੀਤੇ ਆ। ਸੋ ਨਹੀਂ ਪਤਾ ਸੀ ਯਾਰ, ਪਹਿਲਾਂ ਇਦਾਂ ਦਾ ਕੁਝ ਹੁੰਦਾ ਵੀ ਨਹੀਂ ਸੀ ਜਦੋਂ ਸ਼ੈਫ ਸੀਗੀ। ਤੋਂ ਹੁਣ ਤੋਂ ਇਹ ਸਟਾਰਟ ਹੋਇਆ ਜਦੋਂ ਆਈਮਾ ਆਈ ਆ, ਤੇ ਤੁਹਾਨੂੰ ਪਤਾ ਹੈ ਕਿ ਮਾੜੀ ਕਿਸਮਤ ਆ। ਬਾਕੀ I hope ਹੁਣ ਬਹੁਤ ਜਲਦ ਇੱਕ ਹੋਪ, ਇੱਕ ਚੰਗੀ ਨਿਊਜ਼ ਆਏਗੀ ਕਿ ਤਾਂ ਤੁਹਾਨੂੰ ਹੁਣ ਕੋਈ ਡਿਟੇਨ ਕਰੇਗਾ ਤੇ ਨਾ ਹੀ ਤੁਹਾਨੂੰ ਕੋਈ ਡਿਪੋਰਟ ਕਰੇਗਾ। ਇਹ ਖਤਰਾ ਵੀ ਟਲ ਚੁੱਕਿਆ ਤੁਹਾਡਾ ਤੇ ਹੁਣ ਕਾਰਡ ਵੀ ਤੁਹਾਨੂੰ ਬਹੁਤ ਜਲਦ ਮਿਲਣਗੇ। ਬਾਕੀ ਜਿਹੜੀ 8 ਤਰੀਕ ਦੀਆਂ ਹੁਣ ਚੋਣਾਂ, 8 ਫਰਵਰੀ ਤੋਂ ਬਾਅਦ ਬਿਲਕੁਲ ਕਲੀਅਰ ਹੋ ਜਾਏਗਾ ਕਿ ਇਮੀਗ੍ਰਾਂਟਸ ਦੀ ਦਸ਼ਾ ਅਗਲੇ ਦਿਨਾਂ ਦੇ ਵਿੱਚ ਕੀ ਹੋਵੇਗੀ, ਕੀ ਹੋਵੇਗਾ ਅਗਲੇ ਦਿਨਾਂ ਦੇ ਵਿੱਚ ਇਮੀਗ੍ਰਾਂਟਸ ਦੇ ਉੱਤੇ। ਸੋ ਇਹ 8 ਫਰਵਰੀ ਨੂੰ ਪਤਾ ਲੱਗ ਜਾਣਾ ਤੁਹਾਨੂੰ। ਤੇ ਬਾਕੀ ਹੁਣ ਜਿਹੜੀ ਇਮੀਗ੍ਰੇਸ਼ਨ ਖੁੱਲਣ ਦੀ ਗੱਲ ਚੱਲਦੀ ਪਈ ਆ, ਸੋ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਪੇਨ ਨੇ ਇਮੀਗ੍ਰੇਸ਼ਨ ਖੋਲ੍ਹੀ ਹੈ। ਸਪੇਨ ਨੇ 5 ਲੱਖ ਬੰਦਾ ਪੱਕਾ ਕਰਨਾ, ਸੋ ਬਹੁਤ ਵੱਡੀ ਗਿਣਤੀ ਹੈ ਇਹ, ਕਿਉਂਕਿ ਜਿਹੜਾ ਪੁਰਤਗਾਲ ਨੇ ਕੀਤਾ ਉਹ ਹਜੇ ਤੱਕ 3,87,000 ਕੀਤਾ, ਪਰ ਹੁਣ ਸਪੇਨ 5 ਲੱਖ ਬੰਦੇ ਨੂੰ ਪੱਕਾ ਕਰਨ ਜਾ ਰਿਹਾ। ਸੋ ਬਹੁਤ ਵੱਡਾ ਨੰਬਰ ਆ ਇੱਕ, ਤੇ ਬਹੁਤ ਹੀ ਵੱਡੀ ਖੁਸ਼ੀ ਦੀ ਗੱਲ ਆ ਕਿ ਉਹ ਇਮੀਗ੍ਰਾਂਟ ਸਾਰੇ ਪੱਕੇ ਹੋਣਗੇ ਤਾਂ ਆਪਣੇ ਘਰਾਂ ਜਾ ਸਕਦੇ ਆ। ਪਰ ਹੁਣ ਜਿਸ ਤਰ੍ਹਾਂ ਪੁਰਤਗਾਲ ਦੇ ਵਿੱਚ ਵੀ ਹੁਣ ਰੌਲਾ ਪੈ ਰਿਹਾ ਕਿ ਇਮੀਗ੍ਰੇਸ਼ਨ ਓਪਨ ਹੋਏਗੀ ਜੀ, ਇਮੀਗ੍ਰੇਸ਼ਨ ਓਪਨ ਹੋਣ ਵਾਲੀ ਆ, ਸੋ ਇਸ ਤਰ੍ਹਾਂ ਦੀ ਕੋਈ ਵੀ ਕੋਈ ਗੱਲ ਹੈ ਨਹੀਂ ਕਿ ਇਮੀਗ੍ਰੇਸ਼ਨ ਓਪਨ ਹੋਵੇਗੀ ਕਿ ਪੱਕੀ ਹੀ ਓਪਨ ਹੋਏਗੀ। ਅਗਰ ਹੋਈ ਤਾਂ ਉਹ ਲੋਕਾਂ ਦੇ ਲਈ ਹੋਵੇਗੀ ਜਿਨ੍ਹਾਂ ਦੀ ਓਵਰਸਟੇਆਂ ਹੋਈਆਂ ਹੋਈਆਂ, ਜਿਨ੍ਹਾਂ ਕੋਲ ਸ਼ੈਨੀਗਨ ਐਂਟਰੀਆਂ ਹੈਗੀਆਂ। ਸੋ ਮੈਂ ਹਰ ਇੱਕ ਵੀਡੀਓ 'ਚ ਇਹੀ ਦੱਸਦਾ ਕਿ ਸ਼ੈਨੀਗਨ ਐਂਟਰੀ ਇਸ ਵਾਰ ਆਈਮਾ ਨੇ ਵੀ ਬਹੁਤ ਲੋਕਾਂ ਨੂੰ ਫਾਲ ਤੇ ਭੇਜੇ ਤੇ ਹਰ ਇੱਕ ਤੋਂ ਇਹ ਐਂਟਰੀ ਪ੍ਰੂਫ ਮੰਗਿਆ ਕਿ ਤੁਸੀਂ ਸ਼ੈਨੀਗਨ ਦੇ ਵਿੱਚ ਐਂਟਰ ਕੀਤਾ ਹੋਇਆ ਸੀ। I hope ਤੁਸੀਂ ਵੀ ਜਿਹੜੇ ਕਾਰਡ ਮਿਲ ਚੁੱਕੇ ਆ ਜਾਂ ਜਿਨ੍ਹਾਂ ਨੂੰ ਕਾਰਡ ਨਹੀਂ ਮਿਲਿਆ, ਸੋ ਤੁਹਾਨੂੰ ਵੀ ਇਹ ਚੀਜ਼ ਦਾ ਪਤਾ ਹੋਵੇਗਾ ਕਿ ਤੁਸੀਂ ਲੀਗਲ ਐਂਟਰੀ ਦੇ ਡਾਕੂਮੈਂਟ ਸਬਮਿਟ ਕੀਤੇ ਸੀਗੇ, ਕਿਸੇ ਨੇ ਟਿਕਟ ਸੈਂਡ ਕੀਤੀ ਸੀ, ਕਿਸੇ ਨੇ ਬੋਰਡਿੰਗ ਪਾਸ ਕੀਤੇ ਸੀਗੇ। ਸੋ ਬਾਕੀ ਹੁਣ ਆਉਣ ਵਾਲੇ ਦਿਨਾਂ 'ਚ ਇਹ ਉਮੀਦ ਹੈਗੀ ਆ ਕਿ ਇਮੀਗ੍ਰੇਸ਼ਨ ਖੁੱਲੇਗੀ, ਪਰ ਇੱਕ ਤਰੀਕੇ ਦੇ ਨਾਲ ਖੁੱਲੇਗੀ। ਜੋ ਪਿਛਲੀ ਵਾਰ ਹੁਣ ਇਮੀਗ੍ਰੇਸ਼ਨ ਖੁੱਲੀ ਸੀਗੀ, ਫਾਈਲ ਲਾਅ ਚੱਲਦੀ ਸੀਗੀ, ਚਾਓ ਜੀ ਆ ਜਾਓ, ਜੋ ਮਰਜ਼ੀ ਆ ਜਾਓ, ਕੋਈ ਇੱਥੇ ਪੁੱਛਦਾ ਨਹੀਂ ਸੀ। ਪਰ ਹੁਣ ਥੋੜੇ ਤਰੀਕੇ ਦੇ ਨਾਲ ਆਪਣੇ ਆਪ ਨੂੰ ਸੁਧਾਰਨਗੇ। ਬਾਕੀ ਜਿਹੜਾ ਹੁਣ ਥੋੜਾ ਜਿਹਾ ਲੀਗਲ ਤਰੀਕੇ ਨਾਲ, ਲੀਗਲ ਵੇ ਦੇ ਨਾਲ ਇੱਥੇ ਪਹੁੰਚਿਆ ਹੋਏਗਾ, ਸੋ ਮੇਬੀ ਉਹਨਾਂ ਦੇ ਲਈ ਇਮੀਗ੍ਰੇਸ਼ਨ ਓਪਨ ਹੋਏਗੀ।
ਅਦਰਵਾਈਜ਼ ਮੈਂ ਤਾਂ ਚਾਹੁੰਦਾ ਕਿ ਹਰ ਇੱਕ ਭਰਾ, ਜਿੰਨੇ ਵੀ ਆਪਣੇ ਇਮੀਗ੍ਰੈਂਟਸ ਆ, ਸਾਰੇ ਪੱਕੇ ਹੋਣ ਤੇ ਆਪਣੇ ਘਰਾਂ 'ਚ ਜਾਣ, ਆਪਣੀਆਂ ਫੈਮਲੀਆਂ ਨੂੰ ਮਿਲ ਸਕਣ। ਪਰ ਮੇਰੇ ਚਾਹਣ ਦੇ ਨਾਲ ਕੁਝ ਨਹੀਂ ਹੁੰਦਾ, ਮੈਂ ਸਿਰਫ ਅਰਦਾਸ ਹੀ ਕਰ ਸਕਦਾ ਕਿ ਰੱਬ ਅੱਗੇ ਪ੍ਰੇ ਕਰ ਸਕਦਾ ਕਿ ਰੱਬਾ ਜਲਦੀ ਜਲਦੀ ਬਾਬਾ ਨਾਨਕ ਸਾਰਿਆਂ ਨੂੰ ਪੇਪਰ ਦੇ ਦੇ, ਪੱਕੇ ਕਰ ਦੇ ਤੇ ਉਹ ਆਪਣੇ ਘਰ ਤੱਕ ਜਾਂਦੇ ਹੋਣ। ਬਾਕੀ ਇਹਦੇ ਬਾਰੇ ਹਲੇ ਤੱਕ ਇਹ ਹੈ ਨਹੀਂ ਕਿ ਨਾ ਹੀ ਇਦਾਂ ਦੀਆਂ ਅਫਵਾਹਾਂ ਤੋਂ ਤੁਸੀਂ ਬਚ ਕੇ ਰਹਿਣਾ, ਨਾ ਹੀ ਕਿਸੇ ਏਜੰਟ ਕੋਲ ਪੈਸੇ ਫਸਾ ਦਿਓ ਕਿ ਪੇਪਰ ਖੁੱਲ ਗਏ ਜੀ। ਉਹ ਸਿਰਫ ਸਿਰਫ ਸਪੇਨ ਦੇ ਖੁੱਲੇ, ਉਹ ਵੀ ਉਹਨਾਂ ਦੇ ਲਈ ਜਿਨ੍ਹਾਂ ਨੂੰ 2025 ਦਸੰਬਰ ਤੋਂ ਪਹਿਲਾਂ ਪਹਿਲਾਂ ਪੈਦਰੋਮੈਂਟਾਂ ਹੋਈਆਂ। ਸੋ ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਕਿਸੇ ਦੀ ਗੱਲਾਂ 'ਚ ਆ ਕੇ ਆਪਣੇ ਪੈਸੇ ਬਰਬਾਦ ਨਾ ਕਰਿਓ। ਬਾਕੀ ਪੁਰਤਗਾਲ ਦੇ ਬਾਰੇ ਵੀ ਹਜੇ ਤੱਕ ਇਦਾਂ ਦੀ ਕੋਈ ਵੀ ਆਥੈਂਟਿਕ ਨਿਊਜ਼ ਨਹੀਂ ਆ ਕਿ ਹਾਂ ਪੱਕੀ ਹੀ ਇਮੀਗ੍ਰੇਸ਼ਨ ਖੁੱਲੇਗੀ। ਬਾਕੀ ਸਕੈਮ ਤੋਂ ਬਚਿਓ, ਘਾਟੇ 'ਚ ਨਾ ਜਾਇਓ, ਕਿਸੇ ਦੇ ਪੈਸੇ ਨਾ ਆਪਣੇ ਫਸਾ ਲਿਓ, ਇਹ ਚੀਜ਼ਾਂ ਜ਼ਰੂਰੀ ਆ। ਬਾਕੀ I hope ਤੁਸੀਂ ਇਸ ਦੇ ਬਾਰੇ ਕੁਝ ਕਹਿਣਾ ਹੋਇਆ ਜਾਂ ਤੁਹਾਨੂੰ ਕੋਈ ਸਮਝ ਨਾ ਲੱਗੀ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ। ਬਾਕੀ ਵੀਡੀਓ ਮੈਂ ਵੀ ਤੁਹਾਡੇ ਬਹੁਤ ਕੰਮ ਦੀ ਰਹੀ ਹੋਵੇਗੀ, ਸੋ ਪਲੀਜ਼ ਇੱਕ ਵਾਰ ਇਸ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਇਨਸਾਨ ਤੱਕ ਪਹੁੰਚ ਸਕੇ। ਬਾਕੀ ਚੈਨਲ ਨੂੰ, ਤੁਹਾਡਾ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। Thank you.